ਇਹ ਜਿਹੜਾ ਤਕਰਾਰ ਕਰਾਇਆ ਸਿਰਫ ਦੇ ਸਿਰਫ ਭਗਵੰਤ ਮਾਨ ਦੀ ਸਹਿ ਤੇ ਸਾਡੀ ਪੰਜਾਬ ਪੁਲਿਸ ਨੇ ਕਰਵਾਇਆ। ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਜਿਹੜੇ ਦੋਨੋਂ ਮੁੱਖ ਮੰਤਰੀ ਨੇ, ਉਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਕੱਲ ਦੇ ਜਿਹੜੇ ਹਾਲਾਤ ਸੀ, ਉਹ 1919 ਜ਼ਿਲ੍ਹਿਆਂ ਵਾਲੇ ਨਾਲੋਂ ਵੀ ਬਹੁਤ ਜ਼ਿਆਦਾ ਖਤਰਨਾਕ ਸੀ। ਜੋ ਅਸੀਂ ਹਾਲਾਤ ਉਹ ਤਾਂ ਸੁਣੇ ਸੀ, ਇਹ ਆਪਦੇ ਅੱਖੀਂ ਦੇਖੇ ਨੇ, ਅਸੀਂ ਵਿੱਚ ਸੀਗੇ ਵੀ ਜੋ ਇੱਥੇ ਕਰਿਆ ਬਹੁਤ ਭੈੜਾ ਅਤਿਆਚਾਰ ਕਰਿਆ। ਕਿਸੇ ਕਿਸਾਨ ਨੇ ਉਹਨਾਂ ਦੇ ਉੱਤੇ ਹਮਲਾ ਨਹੀਂ ਕਰਿਆ। ਉਧਰੋਂ ਦੀ ਖੜੇ ਸੀ, ਉਹਨਾਂ ਨੇ ਪਹਿਲਾਂ ਹੂਟਰ ਮਾਰ ਕੇ ਪਾਣੀ ਸ਼ੁਰੂ ਕਰਿਆ, ਉਸ ਤੋਂ ਬਾਅਦ ਬੰਬ ਗੋਲੀਆਂ, ਜਿਹਦੇ ਵਿੱਚ 12 ਬੋਰ ਤੇ 315 ਦੀ ਵੀ ਵਰਤੋਂ ਕੀਤੀ ਗਈ ਆ, ਜਿਹੜੀਆਂ ਕਿ ਸਾਡੀਆਂ ਟਰਾਲੀਆਂ ਦੇ ਉੱਤੇ ਸਰੇਆਮ ਉਹਨਾਂ ਦੇ ਨਿਸ਼ਾਨ ਪਏ ਨੇ ਤੇ ਅਸੀਂ ਅੱਖੀਂ ਸਾਰਾ ਹਾਲ ਦੇਖਿਆ, ਕਿਉਂਕਿ ਸਭ ਤੋਂ ਅੱਗੇ ਅਸੀਂ ਸੀ, ਸਾਰਾ ਕੁਝ ਦੇਖਿਆ। ਉਹਨਾਂ ਨੇ ਦੋ ਵਾਰ ਸਾਡੇ ਤੇ ਅਟੈਕ ਕਰਿਆ। ਪਹਿਲੇ ਅਟੈਕ ਦੇ ਵਿੱਚ ਉਹਨਾਂ ਨੇ ਬੰਬਾਬਾਰੀ ਕਰਕੇ ਨਾ ਧੂਆਂ ਮਾਰਿਆ ਤੇ ਦੂਜੇ ਮਾਰ ਕੇ ਸਾਡੇ 4-5 ਮੁੰਡੇ ਜੋ ਪਾਣੀ ਛਿੜਕ ਰਹੇ ਸੀ, ਉਹਨਾਂ ਨੂੰ ਚੁੱਕ ਕੇ ਲੈ ਗਏ। ਤੇ ਉਸ ਤੋਂ ਬਾਅਦ ਟੈਂਕੀ ਨੂੰ ਪੈਂਚਰ ਕਰਿਆ, ਟਰੈਕਟਰ ਨੂੰ ਪੈਂਚਰ ਕਰਿਆ ਤੇ ਜੋ ਕਿਸਾਨ ਨੇ ਉਹਨਾਂ ਦੇ ਉੱਤੇ ਬਹੁਤ ਭਾਰੂ ਹੋ ਕੇ ਦੋ ਟਰੈਕਟਰ ਭੰਨੇ ਗਏ। ਉਹ ਕਿਸਾਨ ਪਿੱਛੇ ਹਟੇ, ਉਹਨਾਂ ਨੇ ਫੇਰ ਬੱਸ ਨਾ ਕਰੀ, ਦੁਬਾਰਾ ਅੱਧੇ ਘੰਟੇ ਬਾਅਦ ਫੇਰ ਅਟੈਕ ਕਰਿਆ, ਜਿਸ ਦੇ ਵਿੱਚ ਘੱਟੋ ਘੱਟ 25-30 ਟਰੈਕਟਰ, 5-7 ਕਾਰਾਂ ਤੇ ਜਿਹੜਾ ਮੁੰਡੇ ਦੀ ਮੌਤ ਕਰੀ ਉਸ ਵਿੱਚ ਕਰੀ ਇਹਨਾਂ ਨੇ।
ਲੇਕਿਨ ਹਰਿਆਣਾ ਪੁਲਿਸ ਤਾਂ ਟਵੀਟ ਕਰਕੇ ਕਹਿ ਰਹੀ ਹੈ ਕਿਸੇ ਦੀ ਮੌਤ ਹੋਈ ਨਹੀਂ।
ਸਾਡੇ ਸਾਹਮਣੇ ਹੋ ਰਹੀ ਹੈ ਜੀ, ਹੋ ਰਹੀ ਆ। ਇੱਕ ਮੌਤ ਤਾਂ ਡਿਕਲੇਅਰ ਕਰਤੀ, ਸ਼ਾਇਦ ਦੋ ਮੌਤਾਂ ਹੋਰ ਵੀ ਤਿਆਰ ਨੇ।
ਅੱਛਾ ਜੀ।
ਸਾਡੇ ਅੱਖਾਂ ਦੇ ਸਾਹਮਣੇ ਮੁੰਡੇ ਦੇ ਸਿਰ ਦੇ ਵਿੱਚ ਬਲਾਸਟ ਹੋਇਆ ਗਾ ਤੇ ਇੱਕ ਦੇ 12 ਬੋਰ ਫਾਇਰ ਲੱਗਿਆ ਵਾ, ਜਿਹਨੂੰ ਮੌਤ ਹੋ ਗਈ ਉਹ 12 ਬੋਰ ਨਾਲ ਹੋਈ ਆ। ਤੇ ਉਸ ਤੋਂ ਬਾਅਦ ਬਲਾਸਟ ਵਾਲੇ ਨੂੰ ਸਾਡੇ ਸਾਹਮਣੇ ਚੱਕ ਕੇ ਲੈ ਗਏ ਨੇ, 100% ਉਹਦੀ ਮੌਤ ਪੱਕੀ ਆ।
ਪੰਜਾਬ ਪੁਲਿਸ ਕੀ ਕਰਦੀ ਸੀ ਜੀ? ਪੰਜਾਬ ਪੁਲਿਸ ਤਾਂ ਬੜੀ ਆਈ ਹੋਈ ਸੀ, ਉਹਨੇ ਰੱਖਿਆ ਨਹੀਂ ਕੀਤੀ ਸਾਡੀ?
ਪੰਜਾਬ ਪੁਲਿਸ ਅਸੀਂ ਦੇਖੀ ਕੋਈ ਨਹੀਂ, ਪਰ ਜਿਹੜੇ ਸਾਡੇ ਕਿਸਾਨ ਨੇ ਇਹ ਬਹੁਤ ਪੁੱਠੇ ਕੰਮ ਕਰਦੇ ਨੇ। ਜਿਹੜੇ ਸਾਡੇ ਹੈ ਤਾਂ ਸਾਡੇ ਬੱਚੇ ਜਾਂ ਭਰਾ ਨੇ ਪੰਜਾਬ ਪੁਲਿਸ, ਪਰ ਅਸੀਂ ਉਹ ਸਾਡੀ ਡਿਊਟੀ ਨਹੀਂ ਮੁਕਾਉਂਦੇ, ਉਹ ਸਾਡੇ ਖਿਲਾਫ ਆ। ਜਾ ਕੇ ਅੱਜ ਵੀ ਦੇਖ ਲਓ ਖਨੌਰੀ ਦੇ ਉੱਤੇ ਉਧਰੋਂ ਬੰਦੇ ਨਹੀਂ ਆਉਣ ਦਿੱਤੇ ਇਹਨਾਂ ਨੇ, ਬਾਰਡਰ ਬੰਦ ਕਰਕੇ ਜੋ ਕਿਸਾਨ ਆ ਰਹੇ ਸੀ ਉਹਨੂੰ ਬੰਦ ਕਰਿਆ। ਪਰ ਸਾਡੇ ਕਿਸਾਨ ਐਡੇ ਗੰਦੇ ਕੰਮ ਕਰਦੇ ਨੇ, ਇਹਨਾਂ ਨੂੰ ਰੋਟੀਆਂ ਪ੍ਰਾਹੁਣੇ ਸਮਝਦੇ ਨੇ, ਘਰੇ ਜਾ ਕੇ ਦਿੰਦੇ ਨੇ, ਜਿਹਦੀ 80-80 ਹਜ਼ਾਰ ਤਨਖਾਹ। ਸਾਡੇ ਡਾਂਗਾ ਮਾਰਦੇ ਨੇ, ਅਸੀਂ ਉਹਨਾਂ ਨੂੰ ਫੇਰ ਰੋਟੀਆਂ ਖਵਾਉਂਦੇ ਆ। ਪਰ ਅਸੀਂ ਜਿੰਨਾ ਚਿਰ ਆਪਦੀਆਂ ਮਜਬੂਰੀਆਂ ਤੇ ਇਹਨਾਂ ਦਾ ਪਿਆਰ ਨਹੀਂ ਛੱਡਦੇ, ਅਸੀਂ ਕਾਮਯਾਬ ਨਹੀਂ ਹੁੰਦੇ। ਠੀਕ ਆ, ਸਾਡੇ ਬੱਚੇ ਨੇ ਪੰਜਾਬ ਪੁਲਿਸ, ਪਰ ਇਹ ਮੈਨੂੰ ਤਾਂ ਇਹ ਲੱਗਦਾ ਹਰਿਆਣਾ ਪੁਲਿਸ ਨਾਲੋਂ ਵੀ ਗੰਦੀ ਆ। ਪਰ ਉਹਨਾਂ ਦਾ ਉੱਥੇ ਫਰਜ਼ ਸੀ, ਜੇ ਅੱਗੇ ਕਿਸਾਨ ਅੱਗੇ ਵਧਦੇ ਸੀ ਤਾਂ ਜਦੋਂ ਇਹ ਨਾਕੇ ਹਰ ਥਾਂ ਲਾਉਂਦੇ ਨੇ, ਇੱਥੇ ਰੁੱਕ ਕੇ ਕਿਉਂ ਨਾ ਗਏ? ਅੱਗੇ ਖੜਦੇ, ਉਹਨਾਂ ਨਾਲ ਗੱਲਬਾਤ ਕਰਦੇ ਵੀ ਅਸੀਂ ਅੱਗੇ ਨਹੀਂ ਵਧਣ ਦਿੰਦੇ। ਇਹ ਜਿਹੜਾ ਤਕਰਾਰ ਕਰਾਇਆ ਸਿਰਫ ਦੇ ਸਿਰਫ ਭਗਵੰਤ ਮਾਨ ਦੀ ਸਹਿ ਤੇ ਸਾਡੀ ਪੰਜਾਬ ਪੁਲਿਸ ਨੇ ਕਰਵਾਇਆ।
ਕਿਸੇ ਦੇ ਮਾੜੀ ਜਿਹੀ ਖਰੋਚ ਵੀ ਵੱਜ ਜੇ ਨਾ ਜੀ, ਅਗਲਾ ਉਸੇ ਟਾਈਮ ਕੇਸ ਕਰ ਦਿੰਦਾ, ਅਗਲੇ ਨੂੰ ਸਜ਼ਾ ਹੋ ਜਾਂਦੀ ਹੈ। ਇੱਥੇ ਜਿਸ ਮੁੰਡੇ ਦੀ ਮੌਤ ਹੋਈ ਹੈ, ਉਹਦੀ ਮੌਤ ਦਾ ਜ਼ਿੰਮੇਵਾਰ ਕੌਣ ਹੋਏਗਾ? ਕਿਹਦੇ ਤੋਂ ਹੋਏਗਾ 302 ਦਾ ਪਰਚਾ?
ਇਹਦੇ ਵਿੱਚ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਜਿਹੜੇ ਦੋਨੋਂ ਮੁੱਖ ਮੰਤਰੀ ਨੇ, ਉਹਨਾਂ ਤੇ ਜਾਂ ਉਹਨਾਂ ਦੇ ਡੀਜੀਪੀ ਤੇ ਹੋਣਾ ਚਾਹੀਦਾ, 302 ਦਾ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਜੇ ਸਾਥੋਂ ਇੱਕ ਬੰਦਾ ਮਰ ਜਾਂਦਾ, ਸਾਡੇ ਸਾਰੇ ਪਰਿਵਾਰ ਉੱਤੇ 302 ਤੇ ਸਰੇਆਮ ਇੱਥੇ ਕਤਲ ਹੋਏ ਨੇ, ਗੋਲੀਆਂ ਨਾਲ ਮਾਰੇ ਗਏ ਨੇ। ਇਹਨਾਂ ਸਰਕਾਰਾਂ ਦੇ ਉੱਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਸਰਕਾਰਾਂ ਵੀ ਨਹੀਂ, ਖਾਸ ਕਰਕੇ ਮੁੱਖ ਮੰਤਰੀਆਂ ਜਾਂ ਡੀਜੀਪੀ ਤੇ ਹੋਣਾ ਚਾਹੀਦਾ ਹੈ, ਜਿਨ੍ਹਾਂ ਨੇ ਇਹ ਇਹਨਾਂ ਨੂੰ ਛੂਟ ਦਿੱਤੀ ਹੈ।
ਠੀਕ ਹੈ ਜੀ।